ਤਸਵੀਰਾਂ ਗੁਰਦੁਆਰਾ ਬਾਬਾ ਬਾਠਾਂ ਜੀ ਮਖੂ ਦੀਆਂ ਹਨ, ਜਿੱਥੇ ਕਿ ਅੱਜ ਇੱਕ ਪੰਥਕ ਇਕੱਠ ਕੀਤਾ ਗਿਆ ਔਰ ਇਸ ਮੌਕੇ ਬਾਪੂ ਤਰਸੇਮ ਸਿੰਘ ਜੀ, ਜਿਹੜੇ ਪਿਤਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਹਨ, ਉਹ ਪਹੁੰਚੇ ਔਰ ਇੱਕ ਬਹੁਤ ਵੱਡਾ ਪੰਥਕ ਇਕੱਠ ਕੀਤਾ ਗਿਆ। ਮੌਕੇ ਦੀ ਤਸਵੀਰਾਂ ਤੁਸੀਂ ਵੇਖ ਰਹੇ ਹੋ ਔਰ ਇੱਥੇ ਜਿਹੜਾ ਅ, ਮੁੱਖ ਤੌਰ ਤੇ ਜਿਹੜਾ ਦੋ ਅ, ਜਿਹੜਾ ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ ਗਈ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਈਆਂ ਜਾ ਰਹੀਆਂ ਨੇ, ਫਾਰਮ ਭਰੇ ਜਾ ਰਹੇ ਨੇ, ਉਸ ਤੇ ਵਿਚਾਰ ਕੀਤੀ ਗਈ ਔਰ ਨਾਲ ਹੀ ਗੁਰੂ ਲਾਧੋਰੇ ਜਿਹੜਾ ਬਾਬਾ ਬਕਾਲਾ ਅ, ਬਾਬਾ ਬਕਾਲਾ ਜੀ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਉੱਨੀ ਅਗਸਤ ਨੂੰ ਇੱਕ ਵੱਡਾ ਇਕੱਠ ਰੱਖਿਆ ਗਿਆ, ਇੱਕ ਵਿਸ਼ਾਲ ਰੈਲੀ ਰੱਖੀ ਗਈ ਹੈ, ਉਸ ਨੂੰ ਲੈ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ ਪਹੁੰਚੇ ਔਰ ਇਸ ਮੌਕੇ ਜਿਹੜੀ ਉਹ ਖੁੱਲ੍ਹੀ ਵਿਚਾਰ ਚਰਚਾ ਕੀਤੀ ਗਈ, ਜਿਹੜੀ ਮੌਕੇ ਤੇ ਜਿਹੜੇ ਨਾਲ ਜਿਹੜੇ ਹਲਕਾ ਜੀਰਾ ਦੇ ਜਿਹੜੇ ਜਿੰਨੇ ਵੀ ਪੰਥਕ ਨੁਮਾਇੰਦੇ ਹੈਗੇ ਉਹ ਪਹੁੰਚੇ ਔਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਉਹਨਾਂ ਦੀ ਪੂਰੀ ਟੀਮ ਟੀਮ ਪਹੁੰਚੀ ਹੈਗੀ। ਉਹ ਆਪਾਂ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਕਰਦੇ ਹਾਂ ਗੱਲਬਾਤ।
ਜੋ ਕਿ ਤੇਰਾਂ ਸਾਲ ਬਾਅਦ ਅੱਜ ਮੀਡੀਆ ਦਾ ਯੁੱਗ ਆ, ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਕਿੰਨੀਆਂ ਐਪਸ ਹੈਗੀਆਂ ਵਾ, ਆਪਾਂ ਕਿੰਨੇ ਸਰਗਰਮ ਆ, ਉਹ ਕਿ ਡਬਲ ਹੋਣੀ ਬਣਦੀ ਸੀ ਗਿਣਤੀ। ਪਰ ਅੱਜ ਅਫਸੋਸ ਦੀ ਤੇ ਚਿੰਤਾ ਦੀ ਗੱਲ ਆ ਕਿ ਉਹ ਗਿਣਤੀ ਉਸ ਤੇਰਾਂ ਸਾਲਾਂ ਤੋਂ ਬਾਅਦ ਅੱਜ ਅੱਧੀ ਵੀ ਆਪਾਂ ਅੰਕੜਾ ਪਾਰ ਨਹੀਂ ਕਰ ਸਕੇ। ਅਜੇ ਸਿਰਫ ਛੱਬੀ ਲੱਖ ਅੱਸੀ ਹਜ਼ਾਰ ਜੋ ਤੀਹ ਜੁਲਾਈ ਦਾ ਅੰਕੜਾ ਵਾ, ਉਹ ਦੱਸਦਾ ਕਿ ਆਪਾਂ ਵੋਟਾਂ ਰਜਿਸਟਰਡ ਹੋਈਆਂ ਨੇ। ਸੋ ਆਪਾਂ ਨੂੰ ਹਿੰਮਤ ਮਾਰਨ ਦੀ ਲੋੜ ਆ। ਆਪਾਂ ਉਡੀਕ ਰਹੇ ਆ ਕਿ ਇਹ ਵੋਟਾਂ ਕੋਈ ਬਣਾ ਲਵੇ। ਦੋ ਚਾਰ ਵਾਰ ਦੋ ਚਾਰ ਵਾਰ ਸਮਾਂ ਵੱਧ ਚੁੱਕਾ ਵਾ, ਪਰ ਐਤਕੀ ਸਮਾਂ ਜੋ ਲਾਸਟ ਮਿਲਿਆ ਵਾ ਸੋਲਾਂ ਸਤੰਬਰ ਦਾ, ਉਹ ਵੀ ਆਪਣਾ ਇੱਕ ਵਫਦ ਤੀਹ ਜੁਲਾਈ ਨੂੰ ਜਸਟਿਸ ਸਾਰੋਂ ਦੇ ਦਫ਼ਤਰ ਗਿਆ ਸੀਗਾ ਤੇ ਰਿਕੁਐਸਟ ਕਰਕੇ ਜੋ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜੋ ਸਾਨੂੰ ਸੁਨੇਹਾ ਦਿੱਤਾ ਪੰਜ ਜੁਲਾਈ ਨੂੰ, ਜਿਸ ਦਿਨ ਉਹਨਾਂ ਦਾ ਸਹੁੰ ਚੁੱਕ ਸਮਾਗਮ ਹੋਇਆ ਵਾ, ਉਹਨਾਂ ਹੋਰ ਕੋਈ ਮੇਜਰ ਗੱਲ ਨਹੀਂ ਕੀਤੀ। ਉਹਨਾਂ ਦਾ ਮੇਨ ਸੰਦੇਸ਼ ਇਹੋ ਹੀਗਾ ਕਿ ਸ਼੍ਰੋਮਣੀ ਕਮੇਟੀ ਵੱਲ ਧਿਆਨ ਦਿੱਤਾ ਜਾਵੇ ਤੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੱਧ ਤੋਂ ਵੱਧ ਪ੍ਰਚਾਰ ਕਰਕੇ ਇੱਕ ਲਹਿਰ ਖੜੀ ਕਰਕੇ ਬਣਾਈਆਂ ਜਾਣ। ਸੋ ਸਾਰੋਂ ਸਾਹਿਬ ਨੂੰ ਬੇਨਤੀ ਕੀਤੀ ਕਿ ਅਸੀਂ ਆਪ ਹਲਕਿਆਂ ਦੇ ਵਿੱਚ ਜਾਵਾਂਗੇ, ਅਸੀਂ ਆਪ ਸੰਗਤਾਂ ਨੂੰ ਬੇਨਤੀ ਕਰਾਂਗੇ, ਸਾਨੂੰ ਇੱਕ ਮੌਕਾ ਹੋਰ ਦਿਓ, ਤੇ ਉਹਨਾਂ ਨੇ ਬੇਨਤੀ ਦੇ ਉੱਤੇ ਸੋਲਾਂ ਸਤੰਬਰ ਤੱਕ ਦਾ ਮੌਕਾ ਦਿੱਤਾ ਵਾ। ਸੋ ਹੁਣ ਆਪਾਂ ਜੇਕਰ ਉਡੀਕੀਏ ਕਿ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਕੈਂਪ ਲਗਾ ਲਈਏ ਤੇ ਉੱਥੇ ਅਨਾਉਂਸਮੈਂਟਾਂ ਕਰਕੇ ਵੋਟਰ ਆਣ ਕੇ ਵੋਟਾਂ ਬਣਾ ਲੈਣ, ਖਾਲਸਾ ਜੀ ਬੜਾ ਅਵੇਸਲਾਪਣ ਆ। ਇਦਾਂ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਬੈਠੇ ਰਹੀਏ, ਜਿਹੜੇ ਪਿੰਡ ਦੇ ਵਿੱਚ ਹਜ਼ਾਰ ਜਾਂ ਦੋ ਹਜ਼ਾਰ ਵੋਟ ਵੀ ਆ ਤੇ ਸ਼ਾਮ ਤੱਕ ਵੀਹ ਪੱਚੀ ਪਰਿਵਾਰ ਵੀ ਉੱਥੇ ਵੋਟਾਂ ਬਣਾਉਣ ਨਹੀਂ ਆਉਂਦੇ। ਸੋ ਆਪਾਂ ਨੂੰ ਕੀ ਕਰਨਾ ਪੈਣਾ? ਜਿਵੇਂ ਆਪਾਂ ਆਮ ਸੇਵਾ ਕਰਦੇ ਆ, ਆਪਾਂ ਕੋਈ ਲੰਗਰ ਲਗਾਉਂਦੇ ਆ, ਕੋਈ ਆਪਾਂ ਦਿਹਾੜਾ ਮਨਾਉਂਦੇ ਆ, ਆਪਾਂ ਘਰ ਘਰ ਜਾ ਕੇ ਉਗਰਾਹੀ ਕਰਦੇ ਆ, ਆਪਾਂ ਘਰ ਘਰ ਜਾ ਕੇ ਗਜਾ ਕਰਦੇ ਆ, ਆਪਾਂ ਘਰ ਘਰ ਜਾ ਕੇ ਗੁਰਪੁਰਬ ਮਨਾਉਣ ਵਾਸਤੇ ਜੋ ਜਸ਼ਾ ਮੁਕਤ ਮਾਇਆ ਇਕੱਠੀ ਕਰਦੇ ਆ, ਇਸੇ ਤਰ੍ਹਾਂ ਆਪਾਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਘਰ ਘਰ ਜਾ ਕੇ ਆਪਾਂ ਨੂੰ ਕੁੰਡਾ ਖੜਕਾਉਣਾ ਪੈਣਾ, ਆਪਾਂ ਨੂੰ ਘਰ ਘਰ ਜਾ ਕੇ ਫਾਰਮ ਭਰਨੇ ਪੈਣੇ ਆ, ਕਿਉਂਕਿ ਕੁਝ ਸੇਵਾਵਾਂ ਹੁੰਦੀਆਂ ਨੇ, ਉਹ ਸੇਵਾਵਾਂ ਹੁੰਦੀਆਂ ਨੇ ਜੋ ਕਿ ਸਮੇਂ ਦੇ ਨਾਲ ਜੀਵਨ ਕਾਲ ਚੱਲਦੀਆਂ ਨੇ। ਆਪਾਂ ਜੋੜੇ ਘਰਾਂ ਦੀ ਸੇਵਾ ਕਰਦੇ ਹਾਂ ਤੇ ਉਹ ਆਪਾਂ ਸਾਰੀ ਉਮਰ ਕਰ ਸਕਦੇ ਹਾਂ ਜਿੰਨਾ ਚਿਰ ਆਪਾਂ ਤੰਦਰੁਸਤ ਹਾਂ। ਆਪਾਂ ਬਰਤਨਾਂ ਦੀ ਸੇਵਾ ਕਰਦੇ ਹਾਂ ਤੇ ਉਹ ਵੀ ਸਾਰੀ ਉਮਰ ਕਰ ਸਕਦੇ ਹਾਂ। ਆਪਾਂ ਝਾੜੂ ਦੀ ਸੇਵਾ ਕਰਦੇ ਹਾਂ ਤੇ ਉਹ ਵੀ ਸਾਰੀ ਉਮਰ ਕਰ ਸਕਦੇ ਹਾਂ। ਪਰ ਖਾਲਸਾ ਜੀ, ਇਹ ਜਿਹੜੀ ਸੇਵਾ ਵਾ, ਇਹ ਜਿਹੜੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਦੀ ਸੇਵਾ ਵਾ, ਇਹ ਸਿਰਫ ਇੱਕ ਟਾਈਮ ਬਾਉਂਡ ਆ। ਇਹਦਾ ਸਮਾਂ ਸਿਰਫ ਲਾਸਟ ਸੋਲਾਂ ਜੁਲਾਈ ਆ। ਸੋ ਆਪਾਂ ਸਭ ਤੋਂ ਪਹਿਲਾਂ ਇਹਨੂੰ ਆਪਾਂ ਪਹਿਲ ਦੇਣੀ ਆ। ਜੇਕਰ ਲੰਗਰਾਂ ਦੇ ਵਿੱਚ ਆਪਾਂ ਸੇਵਾ ਕਰਦੇ ਆ, ਜੇਕਰ ਆਪਾਂ ਜੋੜਿਆਂ ਦੀ ਸੇਵਾ ਕਰਦੇ ਆ, ਜੇਕਰ ਆਪਾਂ ਝਾੜੂ ਦੀ ਸੇਵਾ ਕਰਦੇ ਆ, ਉਹ ਸੋਲਾਂ ਤੱਕ ਆਪਾਂ ਥੋੜੀ ਘੱਟ ਵੀ ਕਰ ਲਵਾਂਗੇ ਤੇ ਆਪਣੀ ਜਗ੍ਹਾ ਕੋਈ ਦੂਜੇ ਸਿੰਘ ਕਰ ਲੈਣਗੇ। ਪਰ ਇਹ ਜਿਹੜੀ ਮੁੱਖ ਸੇਵਾ ਕਰਨ ਵਾਲੀ ਜਿਹੜਾ ਕੋਈ ਨਹੀਂ ਕਰ ਰਿਹਾ, ਇਹ ਆਪਾਂ ਨੂੰ ਕਰਨ ਦੀ ਲੋੜ ਆ। ਸੋ ਆਪਾਂ ਜਥੇਬੰਦੀਆਂ ਬਣਾ ਕੇ, ਆਪਣੀਆਂ ਕਮੇਟੀਆਂ ਬਣਾ ਕੇ ਪਿੰਡਾਂ ਵਿੱਚ ਆਪਣੀਆਂ ਨਾਲ ਸੇਵਾ ਸੁਸਾਇਟੀਆਂ ਨਾਲ ਲੈ ਕੇ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੱਦਾਂ ਮਖੂ ਸਾਹਿਬ ਨੇ ਦੱਸਿਆ ਹੀ ਹੈ ਕਿ ਸਾਡਾ ਧੰਨਵਾਦੀ ਦੌਰਾ ਵੀ ਆ ਤੇ ਸੰਗਤਾਂ ਨੂੰ ਅਸੀਂ ਇੱਕ ਬੇਨਤੀ ਕਰਨ ਵੀ, ਇੱਕ ਦੋ ਬੇਨਤੀਆਂ ਕਰਨ ਵਾਸਤੇ ਵੀ ਆਏ ਹੋਏ ਹਾਂ ਕਿ ਅਸੀਂ ਇੱਕ ਤੇ ਇਹਨਾਂ ਦਾ ਤਹਿ ਦਿਲ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀਰਾ ਵਾਸੀਆਂ ਦਾ, ਪੂਰੀ ਸਮੂਹ ਸੰਗਤ, ਸਿੱਖ ਸੰਗਤ ਦਾ, ਕਿ ਜਿਨ੍ਹਾਂ ਨੇ ਲੋਕ ਸਭਾ ਜਿਹੜੀ ਇਲੈਕਸ਼ਨ ਹੋਈ ਆ ਉਹਦੇ 'ਚ ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾਇਆ, ਤਨ ਮਨ ਧਨ ਨਾਲ।
ਜੀ ਜੀ
ਇੰਨੀ ਗਰਮੀ ਹੋਣ ਦੇ ਬਾਵਜੂਦ ਇਹਨਾਂ ਦਿਨ ਵੇਖਿਆ ਰਾਤ ਵੇਖਿਆ, ਇਹਨਾਂ ਨੇ ਜੋ ਮਿਹਨਤ ਕੀਤੀ ਹੈ ਉਹਦੇ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਅੱਗੇ ਸਿਰ ਝੁਕਦਾ ਕਿ ਇਹਨਾਂ ਨੇ ਬਹੁਤ ਵੱਡੀ ਇਹ ਕਾਰਗੁਜ਼ਾਰੀ ਦਿਖਾਈ ਆ। ਖਡੂਰ ਸਾਹਿਬ ਦੇ, ਫਰੀਦਕੋਟ ਦੇ ਦੋਵੇਂ ਹਲਕੇ ਲਾਗੋ ਲਾਗ ਲੱਗਦੇ ਸੀ ਤੇ ਜੀਰਾ ਤੇ ਇੱਕਦਮ ਨਾਲ ਜੁੜਦਾ ਸੀ ਦੋਵਾਂ ਦੇ ਹੀ, ਤੇ ਇਸ ਕਰਕੇ ਇਹਨਾਂ ਦੀ ਇਹਨਾਂ ਨੇ ਦੋਵੇਂ ਪਾਸੇ ਬੜਾ ਯੋਗਦਾਨ ਪਾਇਆ ਤੇ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਬਿਲਕੁਲ ਜੀ। ਹੂੰ
ਤੇ ਬਾਕੀ ਇਹਨਾਂ ਨੂੰ ਅਸੀਂ ਇੱਕ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਸਾਡੇ ਜਿਹੜੀ ਕੌਮ ਦੇ ਭਵਿੱਖ ਦੀ ਜਿਹੜੀ ਆ ਰਾਜਨੀਤੀ ਜਾਂ ਲਾ ਲਓ ਜਾਂ ਕੁਝ ਵੀ, ਜੋ ਸਾਡੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੀਆਂ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਸ਼ਾਇਦ ਦੋ ਚਾਰ ਮਹੀਨੇ ਦੇ ਅੰਦਰ, ਕਿ ਬਹੁਤ ਦੇਰ ਤੋਂ ਬਾਅਦ ਉਹ ਇਸ ਪਾਸੇ ਨੂੰ ਉਹਨਾਂ ਨੇ ਸਰਕਾਰ ਨੇ ਕੋਈ ਕਦਮ ਪੁੱਟ ਰਹੀ ਆ, ਤੇ ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਸਾਡੇ 'ਚ ਬਹੁਤ ਅਵੇਸਲਾਪਣ ਆ।
ਹੂੰ ਜੀ ਹੂੰ ਹੂੰ ਜੀ ਹੂੰ ਹੂੰ
ਅਸੀਂ ਆਪਣੇ ਕੌਮੀ ਫਰਜ਼ ਨੂੰ ਨਾ ਪਛਾਣਦੇ ਹੋਏ ਉਹਦੇ 'ਚ ਤਿੰਨ ਚਾਰ ਵਾਰੀ ਉਹਦਾ ਟਾਈਮ ਵਧਣ ਦੇ ਬਾਵਜੂਦ ਵੀ ਅਸੀਂ ਵੋਟਾਂ ਨਹੀਂ ਬਣਾ ਸਕੇ।
ਜੀ।
ਤੇ ਅਸੀਂ ਇਹ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਇਹ ਵੀ ਉਹ ਸੰਦੇਸ਼ ਸੀਗਾ ਕਿ ਤੁਸੀਂ ਕੌਮ ਨੂੰ ਜੇ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਤੇ ਆਪਣੇ ਧਾਰਮਿਕ ਅਦਾਰਿਆਂ ਨੂੰ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਲੈ ਕੇ ਜਾਣਾ ਪਊਗਾ।
ਹੂੰ ਹੂੰ
ਉਹਨਾਂ ਦੇ ਪ੍ਰਬੰਧਕਾਂ ਨੂੰ ਵੀ ਅਸੀਂ ਬੜੇ ਉੱਚੇ ਸੁੱਚੇ ਮਿਆਰ ਵਾਲੇ ਜਾਂ ਜਿਹੜੇ ਸਬਰ ਸੰਤੋਖ ਵਾਲੇ, ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ, ਨਿੱਜਵਾਦ ਤੋਂ ਉੱਪਰ ਉੱਠੇ ਹੋਣ, ਉਹਨਾਂ ਨੂੰ ਆਪਾਂ ਸੇਵਾ 'ਚ ਉੱਥੇ ਮੌਕਾ ਦਈਏ ਤੇ ਉਹ ਸਾਡੀ ਕੌਮ ਦੀ ਵਿਗੜੀ ਬਣ ਸਕਦੀ ਹੈ।
ਹੂੰ ਹੂੰ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਤੁਹਾਨੂੰ ਕਿਹਾ, ਇਹ ਕੇਵਲ ਖਡੂਰ ਸਾਹਿਬ ਹਲਕੇ ਵਾਸਤੇ ਤੁਸੀਂ ਜਦੋਜਹਿਦ ਕਰ ਰਹੇ ਹੋ ਕਿ ਇਹ ਵੋਟਾਂ ਸਾਰੇ ਪੰਜਾਬ ਦੀਆਂ ਵਾਸਤੇ ਕਰ ਰਹੇ ਹੋ?
ਹਾਂਜੀ ਹਾਂਜੀ। ਤੇ ਨਹੀਂ, ਇਹ ਜੀ ਸ਼੍ਰੋਮਣੀ ਕਮੇਟੀ ਦੀ ਜੇ ਅਗਰ ਤੁਸੀਂ ਕੋਈ ਬਦਲਾਅ ਚਾਹੁੰਦੇ ਤਾਂ ਪੂਰੇ ਪੰਜਾਬ, ਸ਼ਾਇਦ ਮੇਰਾ ਹਿਮਾਚਲ ਵੀ ਹੈ ਸਾਡੇ ਨਾਲ, ਤੇ ਉਹ ਹਰਿਆ ਹਰਿਆਣਾ ਦਾ ਤੇ ਮੇਰੇ ਖਿਆਲ ਹੁਣ ਅਲੱਗ ਹੋ ਚੱਲਿਆ, ਤੇ ਇਸ ਕਰਕੇ ਸਾਨੂੰ ਸਾਰੇ ਪੰਜਾਬ ਨੂੰ, ਹਿਮਾਚਲ 'ਚ ਵੀ ਇੱਕ ਦੋ ਸੀਟਾਂ ਜਿਹੜੀਆਂ ਜਿੱਥੇ ਜਿੰਨੀਆਂ ਵੀ ਹੈਗੀਆਂ ਤੇ ਉਹਨਾਂ ਤੇ ਵੀ ਆਪਾਂ ਨੂੰ ਸਾਰਿਆਂ ਨੂੰ ਧਿਆਨ ਦੇਣਾ ਪਊਗਾ।
ਜੀ ਬਿਲ ਹਰਿਆਣਾ ਵੀ ਉਹ ਵੱਖਰੀ ਕਮੇਟੀ ਹੋ ਗਈ ਹੈ, ਦੋ ਸੀਟਾਂ ਜੀ।
ਤੇ ਇਹ ਕਾਰਜ ਸਾਰੀ ਕੌਮ ਦੇ ਕਰਨ ਵਾਲਾ, ਇਹ ਇਕੱਲੇ ਇੱਕ ਨਾ ਅੰਮ੍ਰਿਤਪਾਲ ਕਰ ਸਕਦਾ, ਨਾ ਕੋਈ ਛੋਟੀ ਮੋਟੀ ਜਥੇਬੰਦੀ ਇਕੱਲੀ ਕਰ ਸਕਦੀ ਆ।
ਹੂੰ ਜੀ ਹੂੰ
ਇਸ ਕਰਕੇ ਅਸੀਂ ਸਾਰੀ ਕੌਮ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪੋ ਆਪਣੀ ਕੌਮੀ ਫਰਜ਼ ਸਮਝ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਜਿਹੜੀਆਂ ਜਿਹੜਾ ਹੁਣ ਮੌਕਾ ਸੋਲਾਂ ਸਤੰਬਰ ਤੱਕ ਮਿਲਿਆ ਆਪਾਂ ਨੂੰ, ਉਹਦੇ 'ਚ ਆਪਾਂ ਇਹ ਇਹ ਕੋਸ਼ਿਸ਼ ਕਰੀਏ ਕਿ ਇਹਦੇ 'ਚ ਕੋਈ ਵੋਟ ਬਣਾਉਣ ਤੋਂ ਕੋਈ ਵਿਅਕਤੀ ਵਾਂਝਾ ਨਾ ਰਹਿ ਜਾਏ।
ਹੂੰ ਹੂੰ ਹੂੰ
ਕੋਈ ਸਿੱਖ ਜੇ ਜਿਹੜੀਆਂ ਵੀ ਸ਼ਰਤਾਂ ਪੂਰੀਆਂ ਕਰਦੇ ਉਹਦੇ ਹਰੇਕ ਦੀ ਵੋਟ ਬਣੀ ਚਾਹੀਦੀ ਆ, ਕਿਉਂਕਿ ਇੱਕ ਇਹ ਸਾਡੇ ਕੋਲ ਤਾਕਤ ਵੋਟ ਜਿਹੜੀ ਆ ਜੇ ਅਸੀਂ ਬਣਾ ਲਾਂਗੇ ਤੇ ਸਾਡੇ ਕੋਲ ਤਾਕਤ ਆ, ਜੇ ਅਸੀਂ ਉਹ ਪ੍ਰਬੰਧ ਨੂੰ ਠੀਕ ਕਰਨਾ ਚਾਹੁੰਦੇ ਆ ਤੇ ਤਾਂ ਹੋ ਸਕਦਾ।
ਹੂੰ ਹੂੰ ਹੂੰ
ਜੇ ਕੋਈ ਵਿਅਕਤੀ ਗਲਤ ਖੜਾ ਹੁੰਦਾ ਤੇ ਉਹਦੇ ਵਿਰੋਧ 'ਚ ਅਸੀਂ ਦੂਜੇ ਵਿਅਕਤੀ ਨੂੰ ਖੜਾ ਕਰਕੇ ਅਸੀਂ ਤਾਂ ਜਿਤਾ ਸਕਦੇ ਜੇ ਸਾਡੇ ਕੋਲ ਪਾਵਰ ਹੋਊਗੀ।
ਬਿਲਕੁਲ ਜੀ।
ਇਸ ਕਰਕੇ ਇਹ ਪਾਵਰ ਜਿਹੜੀ ਹੈ ਸਾਨੂੰ ਸਾਰਿਆਂ ਨੂੰ ਆਪਣੇ ਹੱਥ 'ਚ ਲੈਣ ਦੀ ਲੋੜ ਹੈ ਤੇ ਸਾਰੇ ਜਣੇ ਆਪੋ ਆਪਣਾ ਫਰਜ਼ ਸਮਝੋ।
ਜੀ।
ਬਾਕੀ ਜਿਹੜੇ ਸਿਰ ਦਾ ਜਾਂ ਥੋੜੇ ਆਗੂ ਆਗੂ ਟਾਈਪ ਦੇ ਲੋ ਸਿੰਘ ਆ, ਉਹ ਉਹਨਾਂ ਦੀ ਜ਼ਿਆਦਾ ਜ਼ਿੰਮੇਵਾਰੀ ਬਣ ਜਾਂਦੀ
ਜੀ,
ਜਿਹੜਾ ਉੱਨੀ ਤਰੀਕ
ਬਿਲਕੁਲ ਜੀ।
ਕਿ ਕਿ ਉਹਨਾਂ ਨੇ
ਦਾ ਇਕੱਠ ਹੈਗਾ ਜੀ, ਉਹ ਕਿਸ ਸੰਬੰਧ ਦੇ ਵਿੱਚ ਆ, ਉਸ ਇਕੱਠ ਦੇ ਬਾਰੇ?
ਉਹ ਉਹ ਵੀ ਉਹ ਵੀ ਜਿਹੜੀਆਂ ਸਾਡੇ ਕੌਮ ਨੂੰ ਜਿਹੜੀਆਂ ਬੜੇ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰ, ਹਾਂਜੀ, ਉਹਦੇ 'ਚ ਇਹੀ ਕੌਮੀ ਫੈਸਲੇ
ਕੌਮੀ ਫੈਸਲੇ ਲਏ ਜਾਣਗੇ ਉਹਦੇ 'ਚ। ਇਕੱਠ ਬੜੇ ਹੋਏ ਨੇ ਬਾਪੂ ਜੀ, ਲੋਕ ਪਹੁੰਚ ਵੀ ਜਾਂਦੇ ਨੇ, ਪਰ ਉੱਥੋਂ ਨਿਰਾਸ਼ ਹੋ ਕੇ ਆਉਂਦੇ, ਕੋਈ ਕੌਮੀ ਫੈਸਲੇ ਨਹੀਂ ਲਏ ਜਾਂਦੇ।
ਨਹੀਂ। ਫੈਸਲੇ ਕਿ ਹੁਣ ਆਪਾਂ ਸਿੱਖ ਸੰਗਤ ਨੂੰ ਆਪਾਂ ਸਾਡੀ ਕੋਸ਼ਿਸ਼ ਹੈ ਕਿ ਆਪਾਂ ਕੌਮ ਦੀ ਬੜੀ ਖੁਆਰੀ ਹੋ ਚੁੱਕੀ ਆ, ਬੜੇ ਧੜੇਬੰਦੀਆਂ, ਇਹਨਾਂ ਨੂੰ ਘੱਟ ਕੀਤਾ ਜਾਵੇ।
ਜੀ। ਹੂੰ
ਅਸੀਂ ਇਹੋ ਜਿਹੇ ਉੱਥੇ ਵਿਚਾਰ ਜਾਂ ਸਾਡੀ ਜੋ ਹੁਣ ਵੀ ਚੱਲ ਰਹੀ ਉਹਦੇ ਵਾਸਤੇ, ਤੇ ਅਸੀਂ ਸਮਝਦੇ ਕਿਸੇ ਵੀ ਤਰੀਕੇ ਨਾਲ ਸਾਡੀ ਜਿਹੜੀ ਆ ਕੌਮ ਸਾਡੀ ਅਕਾਲ ਤਖਤ ਦੇ ਝੰਡੇ ਤੇ ਇੱਕ ਇੱਕ ਜਗ੍ਹਾ ਤੇ ਇਕੱਠੀ ਹੋ ਜਾਏ, ਤੇ ਅਸੀਂ ਉਹਦੇ ਵਾਸਤੇ ਇਹ ਯਤਨ ਹਰੇਕ ਦੇ ਦਰ ਤੇ ਜਾਵਾਂਗੇ, ਹਰੇਕ ਨੂੰ ਬੇਨਤੀ ਕਰਾਂਗੇ ਕਿ ਆਪਾਂ ਹੁਣ ਸਾਰੇ ਜਣੇ ਆਪਣਾ ਆਪਣਾ ਨਿਜਵਾਦ ਛੱਡੀਏ ਤੇ ਕੌਮ ਪ੍ਰਸਤ ਬਣੀਏ ਤੇ ਕੌਮ ਨੂੰ ਚੜ੍ਹਦੀ ਕਲਾ ਲਈ ਆਪਾਂ ਸਾਰੇ ਜਣੇ ਆਪਣੇ ਹਉਮੈ ਹੰਕਾਰ ਤੇ ਆ ਕੇ ਚੌਧਰਾਂ ਪੁਣਾ ਛੱਡ ਕੇ ਤੇ ਆਪਾਂ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ।
ਹੂੰ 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 ਜੀ। ਹੂੰ ਭਾਈ ਸਰਬਜੀਤ ਸਿੰਘ, ਤੁਸੀਂ ਖਡੂਰ ਸਾਹਿਬ ਹਲਕੇ ਦਾ ਜ਼ਿਕਰ, ਖਡੂਰ ਸਾਹਿਬ ਕੇ ਫਰੀਦਕੋਟ ਹਲਕੇ ਦਾ ਜ਼ਿਕਰ ਕੀਤਾ ਹੈ, ਤੇ ਭਾਈ ਸਰਬਜੀਤ ਸਿੰਘ ਨੇ ਇੱਕ ਸਟੇਜ ਦੇ ਉੱਪਰ ਕਿਹਾ ਵੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨਵੀਂ ਪਾਰਟੀ ਦਾ ਗਠਨ ਕਰਾਂਗੇ। ਉਹ ਪਾਰਟੀ ਦਾ ਗਠਨ ਹੋ ਰਿਹਾ?
ਨਹੀਂ, ਅਜੇ ਫਿਲਹਾਲ ਇੱਦਾਂ ਦਾ ਕੋਈ ਵਿਚਾਰ ਨਹੀਂ।
ਹੂੰ
ਅਸੀਂ ਸੰਗਤਾਂ 'ਚ ਹੀ ਸਾਰਾ ਕੁਝ ਲੈ ਕੇ ਜਾ ਰਹੇ। ਜੇ ਸੰਗਤਾਂ ਦੀ ਲੋੜ ਸਮਝਣਗੀਆਂ ਤੇ ਕੋਈ ਪਾਰਟੀ ਵੀ ਗਠਨ ਕੀਤੀ ਜਾਊਗੀ, ਤੇ ਜੇ ਕੋਈ ਆਪਾਂ ਪਹਿਲੀਆਂ ਪਾਰਟੀਆਂ ਨੂੰ ਵੀ ਜੇ ਕੋਈ ਕਿਸ ਤਰੀਕੇ ਨਾਲ ਕੋਈ ਸਹੀ ਲਾਈਨ ਤੇ ਲੈ ਆਈਏ ਤੇ ਸ਼ਾਇਦ ਜੋ ਉਹਨਾਂ ਨਾਲ ਆਪਣਾ ਕੰਮ ਸਰਦਾ ਹੋਊ ਤਾਂ ਉਹ ਉਹੋ ਜਿਹਾ ਬਦਲ ਵੀ ਵੇਖ ਲਾਂਗੇ।
ਹੂੰ
ਇਹ ਤੇ ਹੁਣ ਆਪਾਂ ਜ਼ਿਆਦਾ ਪਾਰਟੀਆਂ 'ਚ ਵੀ ਮੇਰੇ ਖਿਆਲ ਉਲਝ ਕੇ ਰਹਿਣ ਵਾਲੀ ਗੱਲ ਹੈ ਕਿ ਧੜੇਬੰਦੀਆਂ ਵੱਧਦੀਆਂ ਜਾਂਦੀਆਂ, ਇਸ ਕਰਕੇ ਉਹਨਾਂ ਨੂੰ ਘੱਟ ਕਰਨ ਦੀ ਕੋਸ਼ਿਸ਼ ਹੈ।
ਹੂੰ ਹੂੰ
ਆਪਾਂ ਸੋਚਦੇ ਹਾਂ ਕਿ ਜੇ ਆਉਣ ਵਾਲੇ ਸਮੇਂ 'ਚ ਸਾਰੀਆਂ ਸੰਗਤਾਂ ਚਾਹਣਗੀਆਂ ਕਿ ਹਾਂ ਕਿ ਕੋਈ ਨਵੀਂ ਪਾਰਟੀ ਦਾ ਗਠਨ ਕੀਤਾ ਜਾਣਾ ਚਾਹੀਦਾ ਤੇ ਫਿਰ ਉਹਨਾਂ ਦੇ ਸਹਿਯੋਗ ਨਾਲ ਕੀਤਾ ਜਾਊਗਾ, ਤੇ ਜੇ ਕਹਿਣਗੇ ਕਿ ਹਾਂ ਠੀਕ ਹੈ ਕਿ ਇਹਨਾਂ ਪਾਰਟੀਆਂ ਨੂੰ ਦੁਬਾਰਾ ਕੇ ਸਰਜੀਤ ਕਰਕੇ ਤੇ ਆਪਾਂ ਕੁਛ ਕੌਮੀ ਕਾਰਜ ਵਾਸਤੇ ਜਿਸ 'ਚ ਆਪਣੀ ਐਨਰਜੀ ਬਚ ਸਕਦੀ ਹੋਵੇ, ਜੇ ਸਾਡੀ ਕੌਮ ਦਾ ਸਰਮਾਇਆ ਬਚ ਸਕਦਾ ਹੋਵੇ ਤੇ ਸਾਡੀ ਕੌਮ ਨੂੰ ਘੱਟ ਐਫਰਟ ਨਾਲ ਕੋਈ ਵੱਧ ਲਾਭ ਹੋ ਸਕਦਾ ਹੋਵੇ, ਤੇ ਉਹੋ ਜਿਹਾ ਹੀ ਆਪਾਂ ਰਸਤਾ ਬਣਾਓ।
ਹੂੰ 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 ਕੋਈ ਉਮੀਦਵਾਰ ਕੋਈ ਸ਼ਹੀਦ ਪਰਿਵਾਰਾਂ ਦੇ ਆਉਣਗੇ, ਜੇ ਜਿਮਨੀ ਚੋਣਾਂ ਵੀ ਹੈਗੀਆਂ ਨੇ, ਉਹਦੇ ਉਹਦੇ ਵਿੱਚ ਵੀ ਕੋਈ ਆਪਣਾ ਪਰਿਵਾਰ ਜਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਕੋਈ ਸ਼ਿਰਕਤ ਕਰਨਗੇ, ਕੋਈ ਤੁਹਾਡੇ ਪਰਿਵਾਰ ਵੱਲੋਂ ਜਾਂ ਕੋਈ ਹੋਰ ਕੈਂਡੀਡੇਟ ਜਿਹੜੀਆਂ ਚਾਰ ਪੰਜ ਜਿਮਨੀ ਚੋਣਾਂ ਸੀਟਾਂ ਖਾਲੀ ਹੋਈਆਂ ਨੇ ਉਹਨਾਂ ਬਾਰੇ?
ਉਹਦੇ ਬਾਰੇ ਚ ਅਸੀਂ ਤੇ ਇਹੀ ਚਾਹ ਰਹੇ ਹਾਂ ਕਿ ਸਾਨੂੰ ਜਿਹੜੇ ਪੰਥਕ ਤੌਰ ਤੇ ਪੰਥਕ ਦਰਦੀ ਆ ਉਹਨਾਂ ਨੂੰ ਕੋਈ ਸਾਂਝਾ ਇੱਕ ਇੱਕ ਉਮੀਦਵਾਰ ਦੇਣਾ ਚਾਹੀਦਾ ਹਰੇਕ ਸੀਟ ਤੇ, ਕਿ ਜੇ ਆਪਾਂ ਵੱਖਰੇ ਵੱਖਰੇ ਧੜਿਆਂ ਵੱਲੋਂ ਪਾਰਟੀਆਂ ਵੱਲੋਂ ਉਮੀਦਵਾਰ ਹੀ ਇੰਨੇ ਖੜੇ ਕਰ ਲਏ ਤੇ ਫਿਰ ਸਾਡੇ ਜਿਹੜੇ ਸਰਕਾਰਾਂ ਨੇ ਜਾਂ ਦੂਜੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਨੇ ਜਿੱਤ ਹੀ ਜਾਣਾ।
ਹੂੰ ਜੀ।
ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਇਹੀ ਚਾਹੁੰਦੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਕੋਈ ਇਹੋ ਜਿਹਾ ਸਾਂਝਾ ਉਮੀਦਵਾਰ ਇਕੱਠਾ ਕਰੀ ਖੜਾ ਕਰੀਏ ਕਿ ਜਿਹੜਾ ਜਿਹੜਾ ਸਾਰਿਆਂ ਦੀ ਨੁਮਾਇੰਦਗੀ ਵੀ ਕਰ, ਕੌਮ ਦੀ ਨੁਮਾਇੰਦਗੀ ਕਰਦਾ ਹੋਵੇ।
ਹੂੰ ਪਰ
ਤੇ
ਜਿਵੇਂ ਜਿਵੇਂ ਤੁਸੀਂ ਕਿਹਾ ਕਿ ਜੇ ਪ- ਪਹਿਲੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਕਿਸੇ ਤਰੀਕੇ ਦੇ ਨਾਲ ਠੀਕ ਹੋ ਜਾਣ ਤੇ ਫਿਰ ਨਵੀਂ ਪਾਰਟੀ ਬਣਾਉਣ ਦੀ ਲੋੜ ਵੀ ਨਹੀਂ ਪਵੇਗੀ। ਤੇ ਜੇ ਮੰਨ ਲਓ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਬੜੀਆਂ ਵੱਡੀਆਂ ਪੱਧਰ ਦੇ ਉੱਤੇ ਜਿਹੜੀ ਬਗਾਵਤ ਵੀ ਹੋਈ ਆ, ਗੱਲਬਾਤ ਚੱਲੀ ਆ, ਜੇ ਆਉਣ ਵਾਲੇ ਸਮੇਂ ਦੇ ਵਿੱਚ ਉਸੇ ਅਕਾਲੀ ਦਲ ਦਾ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਾ ਦਿੱਤਾ ਜਾਂਦਾ?
ਨਹੀਂ, ਇਕੱਲੇ ਪ੍ਰਧਾਨ ਲਾਉਣ ਦੀ ਗੱਲ ਨਹੀਂ ਹੋਣੀ ਚਾਹੀਦੀ। ਉਹਦੇ 'ਚ ਚੀਜ਼ ਇਹ ਇਹ ਚੀਜ਼ਾਂ ਜ਼ਰੂਰੀ ਆ ਕਿ ਜਿਹੜੇ ਜਿਨ੍ਹਾਂ ਚੀਜ਼ਾਂ ਨੂੰ ਲੋਕਾਂ ਨੇ ਇੱਕਦਮ ਹੁਣ ਲੋਕਾਂ ਦੇ ਮਨ ਤੋਂ ਉਹ ਚੀਜ਼ਾਂ ਲੱਥ ਚੁੱਕੀਆਂ, ਉਹਨਾਂ ਨੂੰ ਕੁਝ ਸਮੇਂ ਲਈ ਪਿੱਛੇ ਹਟ ਜਾਣਾ ਚਾਹੀਦਾ ਸਮੁੱਚੀ ਲੀਡਰਸ਼ਿਪ ਨੂੰ, ਤੇ ਉਹ ਚੀਜ਼ਾਂ ਕਿ ਨੌਜਵਾਨਾਂ ਨੂੰ ਸਿਰ ਦਿਮਾਗਾਂ ਨੂੰ ਥੋੜਾ ਟਾਈਮ ਅਗਵਾਈ ਦੇਣੀ ਚਾਹੀਦੀ ਆ।
ਹੂੰ ਹੂੰ ਜੀ ਹੂੰ ਹੂੰ
ਜੇ ਫਿਰ ਠੀਕ ਹੈ ਕਿ ਉਹਨਾਂ ਦੇ ਪਿੱਛੇ ਰਹਿ ਕੇ ਉਹ ਉਹਨਾਂ ਕੋ ਉਹਨਾਂ ਨੂੰ ਸੁਝਾਅ ਦੇ ਕੇ ਵਧੀਆ ਕੰਮ ਲੈ ਸਕਣ ਤੇ ਲੋਕਾਂ ਦੇ ਮਨ ਚੋਂ ਵੀ ਉਹਨਾਂ ਨੂੰ ਪਤਾ ਲੱਗ ਜੇ ਕਿ ਹਾਂ ਕਿ ਇਹ ਪੰਥ ਨੂੰ ਪਿਆਰ ਕਰਦੇ, ਇਹਨਾਂ ਨੇ ਅਹੁਦਿਆਂ ਦੇ ਕੋਈ ਲਾਲਚ ਨਹੀਂ। ਹੁਣ ਜੇ ਤੁਸੀਂ ਅਹੁਦਿਆਂ ਨੂੰ ਚਿੰਬੜੇ ਰਹੋਗੇ ਤੇ ਫਿਰ ਲੋਕਾਂ ਦੇ ਮਨ ਚੋਂ ਤੇ ਹੋਰ ਉਤਰਦੇ ਜਾਂਦੇ।
ਹੂੰ
ਇਸ ਕਰਕੇ ਮੈਂ ਸੋਚਦਾ ਕਿ ਜੇ ਉਹ ਇਹੋ ਜਿਹਾ ਫੈਸਲਾ ਲੈਂਦੇ ਆ ਤਾਂ ਉਹਨਾਂ ਨੂੰ ਇਹ ਸਾਰੀ ਲੀਡਰਸ਼ਿਪ ਨੂੰ ਇਹ ਚਾਹੀਦਾ ਕਿ ਅਸੀਂ ਪੰਜ ਸਾਲ ਲਈ, ਦੋ ਸਾਲ ਲਈ, ਚਾਰ ਸਾਲ ਲਈ ਅਸੀਂ ਕੋਈ ਅਹੁਦਾ ਨਹੀਂ ਮੰਗਾਂਗੇ, ਕੋਈ ਇਹੋ ਜਿਹੀ ਚੀਜ਼ ਹੋਊਗੀ ਤੇ ਫਿਰ ਤੇ ਮੇਰਾ ਖਿਆਲ ਹੈ ਕਿ ਕੋਈ ਇਹੋ ਜਿਹਾ ਪੁਨਰ ਸਰਜੀਤੀ ਹੋ ਸਕਦੀ ਹੈ ਅਕਾਲੀ ਦਲ।
ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ ਉਹ ਸੁਪਰੀਮ ਕੋਰਟ ਦਾ ਫੈਸਲਾ।
ਭਾਈ ਸਰਬਜੀਤ ਸਿੰਘ ਨੇ ਕਿਹਾ ਵੀ ਐਸਜੀਪੀਸੀ ਦੀ ਜਿਹੜੀ ਇਲੈਕਸ਼ਨ ਮੇਰੀ ਧਰਮ ਪਤਨੀ ਲੜੇਗੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਚ ਕੌਣ ਲੜਨ ਜਾ ਰਿਹਾ?
ਨਹੀਂ, ਅਸੀਂ ਤੇ ਅਸੀਂ ਪਰਿਵਾਰਵਾਦ ਤੋਂ ਅਸੀਂ ਚਾਹੁੰਦੇ ਹਾਂ ਕਿ ਇਹ ਇਹ ਸਾਰਾ ਪਰਿਵਾਰ ਸਾਡਾ ਹੀ ਹੈ, ਸਾਰਾ ਸਿੱਖ ਸਿੱਖ ਜਗਤ ਸਾਡਾ ਹੀ ਪਰਿਵਾਰ ਆ।
ਹੂੰ ਜੀ
ਉਹ ਚੋਂ ਆਪਾਂ ਆਪਣੇ ਇਹ ਖਾਲੀ ਇੱਕ ਪਰਿਵਾਰ ਤੱਕ ਨਾ ਸੀਮਿਤ ਹੋਈਏ, ਆਪਾਂ ਸਾਰਿਆਂ ਨੂੰ ਇਹ ਸਾਰੇ ਜੋ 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 ਯੋਗ ਵਿਅਕਤੀ ਆ ਉਹ ਉਹ ਕਿਹਦੇ ਪਰਿਵਾਰ ਦਾ ਉਹ ਨਾ ਵੇਖਿਆ ਜਾਵੇ, ਉਹਨੂੰ ਕੌਮ ਦਾ ਇਹ ਇਹ ਚੀਜ਼ਾਂ ਜਿਹੜੇ ਕੌਮ ਦੀ ਸੇਵਾ ਕਰ ਸਕਦਾ, ਕੌਮ ਦੀ ਜਿਹੜੀ ਇਹਨੂੰ ਅੱਗੇ ਲੈ ਕੇ ਜਾ ਸਕਦਾ ਪੰਥ ਨੂੰ, ਉਹੋ ਜਿਹੇ ਆਗੂਆਂ ਦੀ ਚੋਣ ਕਰੀਏ।
ਹੂੰ ਹੂੰ
ਉਹ ਕਿਸੇ ਤੁਹਾਡੇ ਪਰਿਵਾਰ ਦਾ ਹੋਵੇ ਚਾਹੇ ਹੋਰ ਕਿਸੇ ਪਰਿਵਾਰ ਦਾ ਹੋਵੇ, ਉਹ ਚੀਜ਼ਾਂ ਕਿ ਮੇਰੇ ਖਿਆਲ ਹੈ ਕਿ ਜੇ ਕੋਈ ਕਿਸੇ ਦੇ ਪਰਿਵਾਰ 'ਚ ਯੋਗ ਬੰਦਾ ਤਾਂ ਠੀਕ ਹੈ, ਉਹਨੂੰ ਵੀ ਮੇਰਾ ਖਿਆਲ ਹੈ ਕਿ ਪਰ ਨਹੀਂ, ਇਹ ਇਹ ਚੀਜ਼ ਤੋਂ ਉੱਪਰ ਉੱਠਣ ਦੀ ਲੋੜ ਹੈ ਸਾਨੂੰ, ਕਿਉਂਕਿ ਅੱਗੇ ਹਮੇਸ਼ਾ ਹੀ ਜਿਹੜੇ ਪਹਿਲੀਆਂ ਪਾਰਟੀਆਂ ਉਹਨਾਂ ਤੇ ਵੀ ਪਰਿਵਾਰਵਾਦ ਦੇ ਇਲਜ਼ਾਮ ਲੱਗਦੇ ਆ, ਤੇ ਇਸ ਕਰਕੇ ਆਪਾਂ ਜਿਹੜੀ ਜਿਹੜੀ ਸਾਨੂੰ ਜ਼ਿੰਮੇਵਾਰੀ ਦਿੱਤੀ ਉਹਨੂੰ ਅਸੀਂ ਨਿਭਾ ਕੇ ਦੱਸੀਏ ਦੂਜਿਆਂ ਨੂੰ, ਤੇ ਫਿਰ ਚਲੋ ਠੀਕ ਹੈ ਕਿ ਜੇ ਸੰਗਤ ਚਾਹਵੇ ਕਿ ਇਹਨੂੰ ਆਹ ਜ਼ਿੰਮੇਵਾਰੀ ਵੀ ਦਿੱਤੀ ਜਾਣੀ ਤੇ ਫਿਰ ਤੇ ਵੱਖਰੀ ਗੱਲ, ਜੇ ਅਸੀਂ ਆਪਣੇ ਆਪ ਹੀ ਲਈ ਜਾਈਏ ਤੇ ਮੇਰਾ ਖਿਆਲ ਉਹ ਚੀਜ਼ਾਂ ਗਲਤ।
ਹੂੰ ਬਿਲਕੁਲ ਜੀ। ਪੰਥਕ ਹਵਾ ਚੱਲੀ ਸੀ ਇਸ ਵਾਰ, ਦੋ ਉਮੀਦਵਾਰ ਬੜੀ ਲੀਡ ਤੇ ਜਿੱਤੇ, ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਰਿਕਾਰਡ ਕਾਇਮ ਕੀਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਮਤਲਬ ਕੀ ਸੰਭਾਵਨਾ ਲੱਗ ਰਹੀ ਭਾਈ ਸਾਹਿਬ ਜੀ ਆਉਣਗੇ ਕੋਈ ਛੇਤੀ, ਕੋਈ ਕਾਨੂੰਨੀ ਤੌਰ ਤੇ ਕੋਈ ਵਕੀਲਾਂ ਨੇ ਸਲਾਹ ਦਿੱਤੀ ਹੋਵੇ?
ਹਾਂਜੀ, ਆ ਕਾਨੂੰਨੀ ਤੌਰ ਕਾਨੂੰਨੀ ਤੌਰ ਤੇ ਵੀ ਉਹਨਾਂ ਦੀ ਅਠਾਈ ਤਰੀਕ ਆ, ਮੇਰਾ ਖਿਆਲ ਹੈ ਕਿ ਕਾਨੂੰਨੀ ਤੌਰ ਤੇ ਵੀ ਇਹ ਐਨ ਐਸ ਏ ਉਹਨਾਂ ਇਹ ਕਾਨੂੰਨ ਦੇ ਅੱਗੇ ਨਹੀਂ ਟਿਕੂਗੀ, ਕਿਉਂਕਿ ਪਹਿਲਾਂ ਤਾਂ ਭਾਈ ਸਾਹਿਬ ਨੇ ਇਹਨੂੰ ਚੈਲੰਜ ਹੀ ਨਹੀਂ ਕੀਤਾ ਸੀ, ਤੇ ਉਹਨਾਂ ਨੇ ਹੁਣ ਮੇਰਾ ਖਿਆਲ ਹੈ ਕਿ ਹੁਣ ਇਹ ਇਸ ਤੇ ਕਾਫੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਕਾਰਵਾਈ, ਤੇ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਛੇਤੀ ਸ਼ਾਇਦ ਸਰਕਾਰ ਵੀ ਸੋਚੂਗੀ, ਤੇ ਮੇਰੇ ਖਿਆਲ ਜ਼ਿਆਦਾ ਅੰਦਰ ਰੱਖਣਾ ਉਹਨਾਂ ਵਾਸਤੇ ਵੀ ਔਖੀ ਗੱਲ ਹੈ ਹੁਣ, ਕਿਉਂਕਿ ਸੰਗਤਾਂ ਵੀ ਜਾਗ ਰਹੀਆਂ ਦਿਨ ਰਾਤ।
ਹੂੰ ਹੂੰ ਹੂੰ
ਹੁਣ ਅਠਾਈ ਇੱਕ ਆਪਾਂ ਜੋ ਉੱਨੀ ਤਰੀਕ ਦਾ ਇਕੱਠ ਕਰ ਰਹੇ ਹਾਂ, ਉਹਦੇ 'ਚ ਵੀ ਉਹਨਾਂ ਨੂੰ ਇੱਕ ਇਹ ਪਤਾ ਲੱਗ ਜਾਊਗਾ ਕਿ ਲੋਕ ਕੀ ਚਾਹ ਰਹੇ ਆ, ਤੇ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਜਲਦੀ ਆਉਣਗੇ।
ਹੂੰ ਹੂੰ ਹੂੰ
ਤੇ ਬਾਕੀ ਜੋ ਉਹਨਾਂ ਦੇ ਕਾਰਜ, ਜੋ ਤੁਸੀਂ ਉਹਨਾਂ ਨੂੰ ਸੇਵਾ, ਨਸ਼ਿਆਂ ਦਾ ਮੁੱਦਾ ਜਿਹੜਾ ਸਾਡੀ ਨੌਜਵਾਨੀ ਨੂੰ ਜਿਹੜਾ ਪੰਥ 'ਚ ਸਾਡੀ ਜਿਹੜੀ ਆ ਗਿਰਾਵਟ ਆ ਜਾਂ ਇਹ ਜਿਹੜੀ ਜੋ ਵੀ ਆਪਾਂ ਕਾਰਜ ਕਰਨਾ ਚਾਹ ਰਹੇ ਹਾਂ, ਮੇਰਾ ਖਿਆਲ ਫਿਰ ਸਾਡੇ ਸੌਖੇ ਹੋ ਜਾਣਗੇ।
ਹੂੰ ਜੀ
ਭਾਈ ਸਾਹਿਬ ਦੇ ਖਿਲਾਫ ਪਟੀਸ਼ਨਾਂ ਪੈ ਰਹੀਆਂ ਨੇ, ਇੱਕ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਵੀ ਹੁਣ ਪੈ ਗਈ, ਇੱਕ ਪਹਿਲਾਂ ਹਾਈ ਕੋਰਟ ਦੇ ਵਿੱਚ ਪਈ, ਖੈਰ ਭਾਈ ਸਾਹਿਬ ਦੇ ਹੱਕ ਦੇ ਵਿੱਚ ਆਈ ਆ, ਸੰਗਤ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ, ਪਰ ਪਟੀਸ਼ਨਾਂ ਕੌਣ ਲੋਕ ਪਾ ਰਹੇ ਨੇ, ਕੀ ਮਕਸਦ ਕੀ ਹੋ ਸਕਦਾ?
ਜੀ। ਹਾਂ,
ਉਹ ਬਸ ਇਹ ਜੀ ਕਿ ਸੰਗਤਾਂ 'ਚ ਭੰਬਲ ਭੂਸਾ ਪਾਉਣ ਦਾ, ਲੋਕਾਂ ਦੇ ਮਨ 'ਚ ਇੱਕ ਨਾ ਡਰ ਜਿਹਾ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਹੀ। ਹੂੰ
ਇਹੋ ਜਿਹੀਆਂ ਜੇ ਹੁਣ ਇਹ ਤੇ ਮਖੂ ਸਾਹਿਬ ਤੁਸੀਂ ਸਾਰੇ ਜਾਣਦੇ ਜੋ, ਇਹੋ ਜਿਹੀਆਂ ਪਟੀਸ਼ਨਾਂ ਜੋ ਵੀ ਉਹਨਾਂ ਨੇ ਕਾਗਜ਼ ਪੱਤਰ ਜੋ ਵੀ ਸਾਰੀਆਂ ਚੀਜ਼ਾਂ ਬੜੀਆਂ ਸਿਸਟਮੈਟਿਕ ਢੰਗ ਨਾਲ ਬੜੇ ਬੜੇ ਅਧਿਕਾਰੀਆਂ ਨੇ ਬੜੀ ਜਾਂਚ ਪੜਤਾਲ ਤੋਂ ਬਾਅਦ 'ਚ ਉੱਥੇ ਤੱਕ ਪਹੁੰਚੇ ਆ, ਤੇ ਮੇਰਾ ਖਿਆਲ ਉਹ ਕਹਿੰਦੇ ਉਹ ਇਹੋ ਜਿਹੀਆਂ ਰੱਦ ਹੋਣ ਵਾਲੀ ਤੇ ਕੋਈ ਗੱਲ ਹੀ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਪਰ ਫਿਰ ਵੀ ਚਲੋ ਜੇ ਕੋਈ ਕਰਦਾ ਤੇ ਉਹ ਵੀ ਆਪਣੇ ਦਿਲ ਨੂੰ ਥੋੜਾ ਖੁਸ਼ ਕਰ ਲੇ। ਪਰ ਹੁਣ ਇਹ ਚੀਜ਼ਾਂ ਕਿ ਪਹਿਲਾਂ ਸੁਪਰੀਮ ਕੋਰਟ 'ਚੋਂ ਹੋ ਗਈ ਹੈ ਤੇ ਹੁਣ ਹਾਈ ਕੋਰਟ ਵਾਲੇ ਵੀ ਮੇਰੇ ਖਿਆਲ ਜਦੋਂ ਕੋਈ ਫੈਸਲਾ ਹੋਊਗਾ ਇਦਾਂ ਹੀ ਹੋਊਗਾ।
ਲਾਸਟ ਸਵਾਲ ਹੈ ਜੀ, ਜਿਹੜਾ ਸੁਖਬੀਰ ਬਾਦਲ ਨੂੰ ਲੈ ਕੇ, ਪ੍ਰਧਾਨਗੀ ਨੂੰ ਲੈ ਕੇ ਜਿਹੜੀ ਗੇਮ ਆਪਾਂ ਕਹਿ ਲਈਏ ਕਿ ਜਥੇਦਾਰ ਸਾਹਿਬ ਦੇ ਪਾਲੇ ਦੇ ਵਿੱਚ ਗਈ ਹੋਈ ਆ, ਉੱਥੋਂ ਕੀ ਉਮੀਦ ਆ, ਕਿਸ ਤਰੀਕੇ ਦਾ ਫੈਸਲਾ ਜਿਹੜਾ ਆਉਣਾ ਚਾਹੀਦਾ? ਤੁਸੀਂ ਕੀ ਸੋਚਦੇ ਹੋ ਕਿਸ ਤਰੀਕੇ ਦਾ ਆਉਣਾ ਚਾਹੀਦਾ ਜਾਂ ਉਮੀਦ ਕੀ ਹੈਗੀ ਆ, ਕਿਸ ਤਰੀਕੇ ਦਾ ਫੈਸਲਾ ਆਵੇਗਾ?
ਨਹੀਂ, ਇਹ ਤੇ ਹੁਣ ਜਥੇਦਾਰ ਦੇ ਉੱਪਰ ਡਿਪੈਂਡ ਕਰਦਾ
ਹੂੰ
ਹੂੰ
ਕਿ ਜਥੇਦਾਰ ਜੇ ਤੇ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਕੋਈ ਫੈਸਲਾ ਕਰੂਗਾ ਤੇ ਸੰਗਤ ਮੰਨੂਗੀ, ਤੇ ਨਹੀਂ
ਜੀ
ਜੀ ਬਿਲਕੁਲ
ਤੇ ਜਿੱਦਾਂ ਅੱਗੇ ਸਿਰਸੇ ਵਾਲੇ ਨੂੰ ਮਾਫੀ ਦੇਣ ਦੇ ਟਾਈਮ ਤੇ ਹੋਇਆ ਤੇ ਫਿਰ ਸੰਗਤ ਉਹ ਤੋਂ ਬਾਗੀ ਹੋ ਗਈ।
ਜੀ।
ਮੇਰਾ ਖਿਆਲ ਜਥੇਦਾਰ ਨੂੰ ਹੀ ਇਹੋ ਜਿਹਾ ਕੋਈ ਫੈਸਲਾ ਲੈਣਾ ਚਾਹੀਦਾ ਜਿਹੜਾ ਸਾਰੀ ਕੌਮ ਨੂੰ ਪ੍ਰਵਾਨ ਹੋਵੇ,
ਹੂੰ
ਜੀ
ਬਾਪੂ ਜੀ,
ਇੱਕ ਜਥੇਦਾਰ ਦੀ ਪਦਵੀ ਨੂੰ ਵੀ ਕੋਈ ਠੇਸ ਨਾ ਪਹੁੰਚੇ।
ਜੀ ਜੀ ਬਿਲਕੁਲ
ਸ਼ਹੀਦ ਪਰਿਵਾਰਾਂ ਨੂੰ ਵੀ ਕੋਈ ਪਹਿਲ ਦਿੱਤੀ ਜਾਏਗੀ? ਜੇ ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਨੂੰ ਇਸ ਵਾਰ ਲੋਕਾਂ ਨੇ ਪਹਿਲ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਜਿਮਨੀ ਚੋਣਾਂ ਹੋਣ, ਚਾਹੇ ਐਸਜੀਪੀਸੀ ਦੇ ਕੋਈ ਸ਼ਹੀਦ ਪਰਿਵਾਰਾਂ ਦੀ ਕੁਰਬਾਨੀ ਵੇਖ ਕੇ ਉਹਨਾਂ ਦੇ ਪਰਿਵਾਰਾਂ ਨੂੰ ਅੱਗੇ ਰੱਖਿਆ ਜਾਏਗਾ?
ਨਹੀਂ, ਮੇਰਾ ਖਿਆਲ ਹੈ ਕਿ ਇਹਦੇ 'ਚ ਜੋ ਵੀ ਬੰਦਾ ਯੋਗ ਬਣਦਾ, ਜਿਹਦਾ ਵੀ ਹੱਕ ਬਣਦਾ, ਇਹ ਮੇਰਾ ਖਿਆਲ ਹੈ ਕਿ ਸ਼ਹੀਦ ਪਰਿਵਾਰਾਂ ਦਾ ਵੀ ਬਹੁਤ ਵੱਡਾ ਸਾਡੀ ਕੌਮ ਨੂੰ ਦੇਣ ਆ।
ਹੂੰ ਹੂੰ ਹੂੰ
ਪਰ ਜੇ ਇਹ ਜਿਹੜੀਆਂ ਇਹੋ ਜਿਹੇ ਇਲੈਕਸ਼ਨ ਦਾ ਜਾਂ ਇਹੋ ਜਿਹੇ ਐਮ ਐਲ ਏ ਦੀ ਸੀਟ ਆ ਜਾਂ ਐਮ ਪੀ ਦੀ ਸੀਟ ਆ ਜਾਂ ਕੋਈ ਹੋਰ ਵੀ ਅਹੁਦਾ ਵਾ, ਉਹਦੇ 'ਚ ਉਹ ਬੰਦਾ ਉਹਦੇ ਪਰਿਵਾਰ ਦਾ ਉਹ ਉਹ ਉਸ ਲੈਵਲ ਦਾ ਵੀ ਹੋਣਾ ਚਾਹੀਦਾ।
ਹੂੰ ਹੂੰ ਹੂੰ
ਜੇ ਅਸੀਂ ਜਿੱਦਾਂ ਕਿ ਗਲਤ ਬੰਦੇ ਜਾਂ ਉਸ ਲੈਵਲ ਤੋਂ ਘੱਟ ਦੇ ਬੰਦੇ ਭੇਜ ਦਿੰਦੇ ਆ ਜਾਂ ਪਾਰਲੀਮੈਂਟ ਜਾਂ ਐਮ ਐਲ ਏ ਬਣਾ ਕੇ ਜਿੱਦਾਂ ਹੁਣ ਬਣਾਏ ਆਪਾਂ ਬਾਨਵੇਂ, ਤੇ ਜੇ ਉਹਨਾਂ ਨੂੰ ਆਪਣੇ ਪਤਾ ਹੀ ਨਹੀਂਗਾ ਕਿ ਅਸੀਂ ਉੱਥੇ ਜਾ ਕੇ ਕਰਨਾ ਕੀ ਆ ਜਾਂ ਸਾਡੀ ਜ਼ਿੰਮੇਵਾਰੀ ਕੀ ਆ, ਤੇ ਫਿਰ ਮੇਰਾ ਖਿਆਲ ਇਹ ਚੀਜ਼ਾਂ ਕਿ ਉਹਨਾਂ ਦਾ ਸਤਿਕਾਰ ਮਾਣ ਸ਼ਹੀਦ ਪਰਿਵਾਰਾਂ ਦਾ ਜਾਂ ਜਿਨ੍ਹਾਂ ਨੇ ਵੀ ਇਹ ਕਸ਼ਟ ਝੱਲੇ ਆ, ਉਹਨਾਂ ਨੂੰ ਕੋਈ ਹੋਰ ਤਰੀਕੇ ਨਾਲ ਕੋਈ ਰਿਲੀਫ ਵੀ ਦਿੱਤੀ ਜਾ ਸਕਦੀ ਆ, ਉਹਨਾਂ ਦਾ ਇੱਜ਼ਤ ਮਾਣ ਕੀਤਾ ਜਾ ਸਕਦਾ।
ਹੂੰ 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 ਹੂੰ
ਪਰ ਇਹ ਚੀਜ਼ਾਂ ਕਿ ਜੇ ਉਹਨਾਂ 'ਚ ਕੋਈ ਯੋਗ ਵਿਅਕਤੀ ਹੋਣ ਤਾਂ ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ ਜਾਣੀਆਂ ਚਾਹੀਦੀਆਂ।
ਜੀ।
ਬਿਲਕੁਲ।
ਹੂੰ
ਪਰ ਜੇ ਆਪਾਂ ਇੱਕੋ ਪੈਮਾਨਾ ਰੱਖੀਏ ਕਿ ਸ਼ਹੀਦ ਪਰਿਵਾਰ ਦਾ, ਤੇ ਉਹ ਉਸ ਚੀਜ਼ ਦੇ ਉਸ ਨਾ ਉਹਦਾ ਉਸ ਲੈਵਲ ਦਾ ਹੋਵੇ ਤੇ ਮੇਰਾ ਖਿਆਲ ਫਿਰ
ਹੂੰ ਹੂੰ ਇੱਕ ਸੋਸ਼ਲ ਮੀਡੀਆ ਗੱਲ ਚੱਲ ਰਹੀ, ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਧਾਨ ਮੰਤਰੀ ਬਾਜੇ ਕੀ ਕਹਿੰਦੇ ਗਿੱਦੜਬਾਹਾ ਤੋਂ ਚੋਣ ਲੜ ਰਹੇ ਨੇ, ਭਾਈ ਸਾਹਿਬ ਦਾ ਸਾਥ ਦੇ ਰਹੇ ਪਰਿਵਾਰ ਸਾਰਾ।
ਨਹੀਂ, ਅਜੇ ਫਿਲਹਾਲ ਇਹੋ ਜੀ ਮੇਰੇ ਖਿਆਲ ਹੈ ਕਿ ਉਹਨਾਂ ਨੇ ਕਿਹਾ ਅਜੇ ਮੇਰੇ ਖਿਆਲ ਦੁਬਾਰਾ ਉੱਤੇ ਸੋਚ ਵਿਚਾਰ ਕੀਤੀ ਜਾ ਸਕਦੀ ਆ।
ਜੀ।
ਪਰ ਅਸੀਂ ਚਾਹੁੰਦੇ ਹਾਂ ਕਿ ਉਸ ਉਹਨਾਂ ਸੀਟਾਂ ਤੇ ਬੰਦੇ ਉਹੀ ਭੇਜਣ ਜਿਹੜੇ ਸਾਡੀ ਕੌਮ ਦੀ ਜਾਂ ਸਾਡੇ ਪੰਜਾਬ ਦੇ ਹੱਕਾਂ ਦੀ ਡਟ ਕੇ ਗੱਲ ਕਰ ਸਕਣ।
ਕੀ ਬਾਤ, ਬਿਲਕੁਲ।
ਹੂੰ।
ਸੋ ਬਾਪੂ ਜੀ ਦਾ ਧੰਨਵਾਦ ਥੋੜੇ ਸਮੇਂ ਲਈ।
ਉਮੀਦ ਕਰਦੇ ਹਾਂ ਕਿ ਸਾਨੂੰ ਚਾਹਣ ਵਾਲੇ ਦਰਸ਼ਕਾਂ ਨੂੰ ਇਹ ਜ਼ਰੂਰ ਵੀਡੀਓ ਪਸੰਦ ਆਈ ਹੋਊਗੀ। ਕਿਰਪਾ ਕਰਕੇ ਜਿਹੜਾ ਸਾਡਾ ਪੇਜ ਹੈਗਾ, ਸਾਡਾ YouTube channel ਹੈਗਾ Sadi Dharti Sade Lok, ਉਸ ਨੂੰ ਜ਼ਰੂਰ ਸਬਸਕ੍ਰਾਈਬ, ਸ਼ੇਅਰ, ਲਾਈਕ ਕੀਤਾ ਜਾਵੇ, ਪੇਜ ਨੂੰ ਜ਼ਰੂਰ ਫੋਲੋ ਕੀਤਾ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਸੁਝਾਅ ਜ਼ਰੂਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।